ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਜਲੰਧਰ ਘਰ ਵਿੱਚ ਬੀਤੀ ਰਾਤ ਜ਼ੋਰਦਾਰ ਧਮਾਕਾ ਹੋਇਆ ਧਮਾਕਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਘਰ ਦੇ ਵਿੱਚ ਖੜੀ ਗੱਡੀ ਤੇ ਖਿੜਕੀਆਂ ਤੇ ਲੱਗੇ ਸ਼ੀਸ਼ੇ ਵੀ ਟੁੱਟ ਗਏ ਘਟਨਾ ਦੇ ਸਮੇਂ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਆਪਣੇ ਘਰ ਦੇ ਅੰਦਰ ਸੁੱਤੇ ਹੋਏ ਸਨ ਉਨ੍ਹਾਂ ਦੇ ਪਰਿਵਾਰਕ ਮੈਂਬਰ ਕਰਦੇ ਅੰਦਰ ਹੀ ਸਨ ਤੇ ਇਸ ਘਟਨਾ ਵਿੱਚ ਕੋਈ ਵੀ ਜ਼ਖਮੀ ਨਹੀਂ ਹੋਇਆ ਪਰ ਸਾਬਕਾ ਮੰਤਰੀ ਦੇ ਘਰ ਦੇ ਵਿਹੜੇ ਵਿੱਚ ਹੋਏ ਧਮਾਕੇ ਵਿੱਚ ਕਾਫੀ ਤਬਾਹੀ ਮੱਚੀ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਤਿੰਨ ਹਮਲਾਵਰ ਈ ਰਿਕਸ਼ਾ ਤੇ ਬਾਈਕ ਤੇ ਸਵਾਰ ਹੋ ਕੇ ਆਏ ਸਨ ਜਿਨ੍ਹਾਂ ਵਿੱਚੋਂ ਇੱਕ આરોપી ਨੇ ਈ ਰਿਕਸ਼ਾ ਤੋਂ ਹੇਠਾ ਉਤਰ ਕੇ ਹੈੱਡ ਗਰਨੇਡ ਦਾ ਲੀਵਰ ਕੱਢ ਕੇ ਸਾਬਕਾ ਮੰਤਰੀ ਦੇ ਘਰ ਦੇ ਵਿੱਚ ਸੁੱਟ ਦਿੱਤਾ ਤੇ ਜਿਸ ਤੋਂ ਬਾਅਦ ਜ਼ੋਰਦਾਰ ਤਮਾਕਾ ਹੋਇਆ ਫਿਲਹਾਲ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ ਫੋਰੈਂਸਿਕ ਟੀਮ ਵੱਲੋਂ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਅਸਲ ਕਾਰਨ ਕੀ ਨੇ ਅਗਿਆਤ ਵਿਅਕਤੀ ਇਥੋਂ ਲੰਘ ਗਏ ਉਹਨਾਂ ਨੇ ਆਪਣੀ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਹੂੰ ਔਰ ਅੰਦਰ ਬਲਾਸਟ ਹੋਇਆ ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ ਅੰਦਰ ਦਰਵਾਜ਼ੇ ਖਿੜਕੀਆਂ ਈਵਨ ਕਿ ਅੰਦਰ ਜਿਹੜੀਆਂ ਚਟਕਣੀਆਂ ਤੱਕ ਸੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਬਦਲਾਵ ਦੀ ਗੱਲ ਕਰਕੇ ਸਰਕਾਰ ਆਈ ਸੀ ਔਰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ ਉਹ بگੜਦਾ ਜਾ ਰਿਹਾ ਹੈ ਔਰ ਗ੍ਰਨੇਡ ਦੀ ਘਟਨਾ ਜਲੰਧਰਸਾ ਹੋ ਸਕਦੀ ਹੈ ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ ਮਗਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਜਲਦੀ ਪਈ ਹੈ ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ ਫੋਰੈਂਸਿਕ ਦੀ ਟੀਮ ਵੀ ਆਈ ਹੈ ਉਹਨਾਂ ਨੇ ਫੁਟੇਜ ਵੀ ਜਿਹੜੀ ਹੈ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਸਾਰੇ सीसीटीवी फुटेज में क्या देखा आपने सीसीटीवी फुटेज के बीच में यहीं से ई रिक्शा में लोग गए और उन्होंने बाहर से हैंड ग्रेनेड को अंदर फेंका कितने लोग दिखाई दे रहे हैं दो तो लोग दिखाई दे और जैसे ही अंदर हुआ तो बड़ा धमाका हुआ और बुंगुआ भी और रोड पे भी आग और अंदर भी चिंगारियां पूरी फैली और कालिया जी वगैरह सोए हुए थे उसके बाद उनके सिस्टर और बाकी बच्चे आए थे सब घबरा गए और जैसे ही मेरे को पता चला हम भी सीधे यही पार्टी के सीनियर कालिया जी अब कैसे है? कालिया जी चोट तो नहीं आई नहीं देखिये चोट तो नहीं आई तो मगर जो ये काम हुआ ये चिंता का विषय पंजाब के लिए है और ऐसे सीनियर नेता के घर पे ऐसा हमला होना ये और भी चिंता को बढ़ाता है क्योंकि जलंधर हमारा थोड़ा अमन शांति ऐसे पहले नहीं तो हुई नहीं है मगर ऐसे किसी व्यक्ति को टारगेट करके वहां पे ने जिम्मेवारी अच्छा, तु... हले किसी ने जिम्मेवारी नहीं अक्सर देखा जाता ना जो कोई अटैक वगैरा संगठन ने या किसी ने जिम्मेवारी नहीं ली है मगर ਪੁਲਿਸ ਜਿਹੜੀ ਹੈ ਉਹ ਤਬਦੀਸ਼ ਕਰਦੀ ਪਈ ਹੈ ਔਰ ਉਹ ਸਾਰੇ ਅਲਰਟ ਦੇ ਉੱਤੇ ਸਿਟੀ ਨੂੰ ਔਰ ਸਾਰਾ ਏਰੀਆ ਉਹਨਾਂ ਨੇ ਜਿਹੜਾ ਹੈ ਉਹ ਆਪਣਾ ਸਿਸਟਮ ਜਿਹੜਾ ਹੈ ਐਕਟਿਵ ਕਰ ਦਿੱਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਵੇਰ ਤੱਕ ਜਿਹੜਾ ਹੈ ਉਹ ਉਸੀਆਂ ਨੂੰ ਫੜਾਂਗੇ ਮਗਰ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਜਲੰਧਰ ਦੇ ਸਬਿਕ ਸਮਾਜ ਦੇ ਵਿੱਚ ਰਹਿੰਦੇ ਹੋਏ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਦੀ ਤੁਹਾਨੂੰ ਖਿੱਦੀ ਕਰਦਾ ਪਿਆ ਹੈ ਮਗਰ ਸਾਡੇ ਮਨ ਚ ਦੁੱਖ ਵੀ ਹੈ ਔਰ ਦਰਦ ਵੀ ਹੈ ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਵੀ ਕੜਾ ਐਕਸ਼ਨ ਨਹੀਂ ਲੈਂਦੀ ਹੈ ਦੋਸ਼ੀਆਂ ਨੂੰ ਨਹੀਂ ਫੜਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ ਕਿਉਂਕਿ ਇਹ ਛੋਟੀ ਗੱਲ ਨਹੀਂ ਸਾਡੀ ਪਾਰਟੀ ਦੇ ਪੂਰਵ ਪ੍ਰਧਾਨ ਪੂਰਵ ਮੰਤਰੀ ਦੇ ਘਰ ਦਿੱਤੇ ਹਮਲਾ ਹੋਇਆ ਅਸੀਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੇ ਸੀਤਾ ਜੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਪੂਰਵ ਪ੍ਰਧਾਨ ਪੂਰਵ ਮੰਤਰੀ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ ਇਹ ਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ ਕਿਉਂਕਿ ਭਾਰਤੀ ਜਨਤਾ ਪਾਰਟੀ ਜਨ ਸੰਘ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ ਇਹ ਜਿਹੜੇ ਵੀ ਲੋਕ ਡਰਾਨ ਦੀ ਕੋਸ਼ਿਸ਼ ਕਰ ਰਹੇ ਕਿ ਭਾਰਤੀ ਜਨਤਾ ਪਾਰਟੀ ਜਿਹੜਾ ਕਰਮਕਾਤਾ ਡਰਨ ਵਾਲਾ ਨਹੀਂ ਹੈ ਪਰ ਅੱਜ ਜੋ ਕੁਝ ਹੋਇਆ ਪਰ ਇਹ ਪੰਜਾਬ ਦੇ ਲੋਕ ਜੂ ਡਰਨਗੇ ਆਮ ਲੋਕ ਜੂ ਡਰਨਗੇ ਕਿ ਆਏ ਦਿਨ ਹੀ ਪਿਛਲੇ 3 ਕ ਮਹੀਨਿਆਂ ਤੋਂ ਦੇਖ ਰਹੇ ਆ ਕਦੀ ਮਾਝੇ 'ਚ ਕਦੀ ਮਾਲਵੇ 'ਚ ਕਦੀ ਦੁਆਬੇ ਦੇ ਵਿੱਚ ਅੱਜ 15 ਦਿਨਾਂ ਦੇ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋਈ ਪਰ ਇਹ ਨਹੀਂ ਹੈ ਕਿ 15000 ਰੁਪਏ ਦੀ ਬਾਤ ਕੋਈ ਆ ਜੇ ਗ੍ਰਨੇਡ ਸੱਟਣ ਲਈ ਕਿਸੇ ਕੋਲ 15000 10000 ਨਾਲ ਕਿਉਂ ਦਿੱਤਾ ਗਿਆ ਅੱਜ 10000 ਬੰਦੇ ਦੀ ਵੈਲੀਓ ਨਹੀਂ 15000 ਵੈਲੀਓ ਨਹੀਂ ਪੁਲਿਸ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ ਸੱਚ ਦੇ ਨਾਲ ਪੰਜਾਬ ਨੂੰ ਕਿਉਂਕਿ ਪੰਜਾਬ ਪਹਿਲੇ ਹੀ ਬੜੇ ਪਹਾੜਾਂ ਚੋਂ ਨਿਕਲ ਕੇ ਦੁੱਖਾਂ ਦੇ ਚੋਂ ਨਿਕਲ ਗਿਆ ਜਿਸ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਪਰ ਮੈਨੂੰ ਜਿਹੜੀ ਸਰਕਾਰ ਸਰਕਾਰ ਤੋਂ ਅਮੀਰ ਸੀ ਅੱਜ ਉਹ ਪੰਜਾਬ ਦੇ ਲੋਕ ਤਰਾਸ਼ੀ ਦਰਾਸੀ ਕਰ ਰਿਹਾ ਹੈ 3 ਸਾਲ ਦੇ ਕਰੀਬ ਹੋ ਗਿਆ ਉਸ ਪੰਜਾਬ ਨੂੰ ਜਿਸ ਪੰਜਾਬ ਨੂੰ ਨਸ਼ਾ ਖਤਮ ਕਰਨਾ ਸੀ ਗੈਂਗਸਟਰ ਖਤਮ ਕਰਨਾ ਸੀ ਇਹ ਸਾਰਾ ਕੁਝ ਇਹ ਬੈਕ ਜਿਹੜੀ ਬੋਨ ਹੈ ਇਦਾਂ ਦੇ ਲੋਕ ਹੀ ਹੈ ਜਿਹੜੇ ਇਸ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ ਪਰ ਸਰਕਾਰ ਅਜ ਉਹਨਾਂ ਲੋਕਾਂ ਦੇ ਮੈਨੂੰ ਲੱਗਦਾ ਕਿ ਉਹਨਾਂ ਲੋਕਾਂ ਦੇ ਕੋਲ ਬੇਸਾ ਰਿਹਾ ਸਰਕਾਰ ਦੇ ਕੋਲ ਕੋਈ ਵੀ ਇਦਾਂ ਦਾ ਤੰਤਰ ਨਹੀਂ ਹੈ ਕਿ ਉਹਨਾਂ ਦੇ ਉੱਤੇ ਨੱਥ ਪੈ ਸਕੇ ਸਰਕਾਰ ਨੂੰ ਸਿਰ ਇਲੈਕਸ਼ਨ ਦੀ ਚਿੰਤਾ ਪਣੀ ਕਿੱਦਾਂ ਆਪਣੇ ਸੁਪਰੀਮ ਨੂੰ ਜਸਟ ਕੀਤਾ ਜਾਵੇ ਕਿੱਦਾਂ ਅਸੀਂ ਲੁਧਿਆਣਾ ਦੀ ਇਲੈਕਸ਼ਨ ਲੜੀ ਉਹਨਾਂ ਨੇ ਜਲੰਧਰ ਇਲੈਕਸ਼ਨ ਤੁਸੀਂ ਦੇਖਿਆ ਬਾਈ ਬੈਸਟ ਦੇ ਕੀ ਹਾਲਾਤ ਕੀਤਾ ਸੀ ਉਹਨਾਂ ਨੇ ਘਰ ਘਰ 'ਚ ਗਨਮੈਨ ਪਹੁੰਚਾਤੇ ਘਰ ਘਰ 'ਚ ਗੈਂਗਸਟਰ ਪਰਵਾਡ ਦਿੱਤੇ ਅੱਜ ਇਹ ਉਹਨਾਂ ਗੈਂਗਸਟਰਾਂ ਦੇ ਹੀ ਨਤੀਜਾ ਚ ਪੰਜਾਬ ਉੱਤੇ ਰਿਹਾ ਪਰ ਮੈਨੂੰ ਅਟੈਕ ਨੂੰ ਅਸੀਂ ਲੁਧਿਆਣਾ ਇਲੈਕਸ਼ਨ ਨਾਲ ਵੀ ਜੋੜ ਸਕਦੇ ਹਾਂ ਕਿਸੇ ਤਰੀਕੇ ਨਾਲ ਜੋੜ ਸਕਦੇ ਹਾਂ ਅਸੀਂ ਪੰਜਾਬ ਦੀ ਸ਼ਾਂਤੀ ਦੇ ਲਈ ਪੰਜਾਬ ਦੇ ਨੂੰ ਇਸ ਪੰਜਾਬ ਨੂੰ ਦੇ ਵਿੱਚ ਅੱਜ ਜਿੰਨੀ ਵੀ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਮਿਲੀ ਹੈ ਪਰ ਉਹਰੇ ਵਿੱਚ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਇਸ ਇਹਦੇ ਵਿੱਚ ਇਹਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਸ਼ੀਤਲ ਜੀ ਨੇ ਗੱਲ ਰੱਖੀ ਹੈ ਵੀ ਤੁਸੀਂ ਲੁਧਿਆਣੇ ਦੀ ਵੀ ਗੱਲ ਕੀਤੀ ਹੈ ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਕਤਵਰ ਹੁੰਦੀ ਦਿਖ ਰਹੀ ਹੈ ਚੈ ਨਗਰ ਨਗਮਦੀਆਂ ਚੋਣਾਂ ਦੀ ਗੱਲ ਕਰੀਏ ਜਾਂ ਜਲੰਧਰ ਦੀ ਗੱਲ ਕਰੀਏ ਪਿਛਲੀ ਵਾਰ ਅਸੀਂ ਐਕਸਿਟ ਤੋਂ ਜਿੱਤੀਆਂ ਸੀ ਇਸ ਵਾਰ ਅਸੀਂ ਉਨੀ ਜਿੱਤ ਕੇ ਆਏ ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਮੇਰ ਬਣਾਏ ਸਾਰੇ ਜਗਜਾਹ ਰਹੇ ਸੋ ਇਸ ਇਹ ਵੀ ਕੈਂਗਲ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਤੁਹਾਡੇ মিডিਆ ਦੇ ਸਾਥੀਆਂ ਨਾਲ ਇਹ ਕਲੀਅਰ ਕਰਨਾ ਚਾਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਇਸ ਸਾਡੇ ਸੰਗਠਨ ਮਹਾ ਮੰਤਰੀ ਮੰਤਰੀ ਚੋਰੀ ਨਿਵਾਸ ਨੂੰ ਜੀ ਦਾ ਔਰ ਵਿਜੇભાઈ ਰੂਪਾਨੀ ਜੀ ਦਾ ਫੋਨ ਆ ਗਿਆ ਕਾਲੀਆ ਜੀ ਨਾਲ ਵੀ ਗੱਲ ਕੀਤੀ ਔਰ ਉਹ ਪਿੰਦਰ ਨਾਲ ਵੀ ਸੰਪਰਕ ਕਰਕੇ ਇਹਦੀ ਜਿਹੜੀ ਹੈ ਜਾਂਚ ਹੋਰ ਪੁਖਤਾ ਕਰਾਂਗੇ ਔਰ ਦੋਸ਼ੀਆਂ ਨੂੰ ਤਾਂ ਪਿੱਛੇ ਕਰਾਂਗੇ ਔਰ ਕਾਰਗਰਤਾ ਹੋਰ ਤਗੜਾ ਹੋਏਗਾ ਔਰ 10 ਤਰੀਕ ਨੂੰ ਬੀ ਐਲ ਸੰਤੋਸ਼ ਜੀ ਜਿਹੜੇ ਸਾਡੇ ਅਕਲ ਭਾਰਤੀ ਸੰਗਠਨ ਮਹਾ ਮੰਤਰੀ ਹੈ ਉਹ ਵੀ ਪੰਜਾਬ ਚ ਅੰਡੀਗੜ੍ਹ ਦੌਰੇ ਤੇ ਉਹਨਾਂ ਨੇ ਆਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਵੀ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਿਹੜਾ ਆਪਣਾ ਸੰਗੀਆਂ ਜਿਹੜਾ ਉਹ ਲੈਣ ਗਿਆ। ਜੀ ਅਭੀ ਜਰ ਪਾਣੀ ਦਾ ਬੈਨ ਆ ਗਿਆ ਉਹਨਾਂ ਨਾਲ ਗੱਲਬਾਤ ਕਰ ਲਈ ਪੰਜਾਬ ਦੇ ਕਿਸੇ ਵੱਡੇ ਮੰਤਰੀ ਜਾਂ ਸੀਐਮ ਸਾਹਿਬ ਨੇ ਕੋਈ ਬਾਰੇ ਗੱਲ ਹੋਈ ਹੈ ਕਾਲੇ ਸਾਹਿਬ ਨਾਲ ਜਾਂ ਕੋਈ ਜਾਂਚ ਉਹ ਲੈ ਸੀਐਮ ਸਾਹਿਬ ਦਾ ਪਤਾ ਨਹੀਂ ਛੱਲੇ ਕਿੱਥੇ ਹੋਣਗੇ ਉਹ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਮਿਲਦੇ ਕਿ ਨਹੀਂ ਮਿਲਦੇ ਅੱਜ ਤੱਕ ਉਹਨਾਂ ਨੇ ਪੰਜਾਬ ਦੇ ਲਈ ਰਾਤ ਨੂੰ ਕਿੰਨੇ ਕ ਬਿਆਨ ਦਿੱਤੇ ਆ ਅਪਾਉਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਜਿਹੜੇ ਸੀਨੀਅਰ ਲੋਗ ਹੈ ਉਹਨਾਂ ਸਾਰੇ ਸੰਪਰਕ ਚ ਉਹਨਾਂ ਨੇ ਗਾਲੀਆ ਜੀ ਨਾਲ ਵੀ ਗੱਲ ਕੀਤੀ ਹੈ ਮੇਰੇ ਨਾਲ ਵੀ ਗੱਲ ਕੀਤੀ ਹੈ ਔਰ ਇਹ ਯੋਜਨਾ ਹੈਗੀ ਹੈ ਸੀ ਬਣਾ ਕੇ ਕੀ ਬਤਾਂਗੇ ਠੀਕ ਹੈ ਧੰਨਵਾਦ